ਹਿੰਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜੋ 350 ਸਾਲਾ ਸ਼ਹਾਦਤ ਨੂੰ ਸਮਰਪਿਤ ਇਹ ਸ਼ਤਾਬਦੀ ਮਨਾਈ ਜਾ ਰਹੀ ਆ, ਉਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਹੋ ਜਿਹੇ ਸਮਾਗਮ ਕਰਵਾਏ ਜਾ ਰਹੇ ਨੇ, ਕਿਹੋ ਜਿਹੇ ਪ੍ਰਬੰਧ ਖਾਸ ਤੌਰ ਤੇ ਕਹਿ ਸਕਦੇ ਖਾਲਸੇ ਦੀ ਜਨਮ ਭੂਮੀ ਵਿਖੇ ਕੀਤੇ ਗਏ ਨੇ। ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਮੌਜੂਦ ਨੇ। ਇਹ ਧਾਮੀ ਸਾਹਿਬ, ਕਿਸ ਤਰੀਕੇ ਵੇਖਦੇ ਹੋ ਜੋ ਸ਼ਤਾਬਦੀ ਮਨਾਈ ਜਾ ਰਹੀ ਹੈ ਸ਼ਹਾਦਤ ਦੇ 350 ਸਾਲਾਂ ਨੂੰ ਸਮਰਪਿਤ, ਕਿਹੋ ਜਿਹੇ ਸਮਾਗਮ ਨੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਲੀਕੇ ਗਏ ਨੇ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸਮਾਗਮ ਅਪ੍ਰੈਲ 2025 ਤੋਂ ਸ਼ੁਰੂ ਹੋ ਗਿਆ ਸੀ, ਜਦੋਂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਸੀ ਗੁਰੂ ਕੇ ਮਹਿਲ ਵਿਖੇ। ਅਰਦਾਸ ਕਰਕੇ ਸ਼ੁਰੂਆਤ ਉਸੇ ਦਿਨ ਤੋਂ ਕਰ ਦਿੱਤੀ ਸੀ। ਉਹ ਤੋਂ ਬਾਅਦ ਫਿਰ ਸੈਮੀਨਾਰ, ਨਗਰ ਕੀਰਤਨ, ਕੀਰਤਨ ਦਰਬਾਰ, ਸਹਿਜ ਪਾਠਾਂ ਦੇ ਭੋਗ, ਵੱਡੇ ਪੱਧਰ ਤੇ ਸੰਗਤਾਂ ਨੇ ਆਪਣਾ ਸਹਿਯੋਗ ਕੀਤਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਹ ਇੱਕ ਹਫ਼ਤੇ ਦੇ ਲਗਾਤਾਰ ਪ੍ਰੋਗਰਾਮ 23 ਤੋਂ ਲੈ ਕੇ 29 ਤਰੀਕ ਦੇ, ਇਹ ਦਿਨ ਰਾਤ ਦੇ ਦੀਵਾਨ ਚੱਲਣੇ ਆ, ਜਿਨ੍ਹਾਂ ਦੀ ਸ਼ੁਰੂਆਤ ਜਿਹੜੀ ਅੱਜ ਹੋ ਗਈ ਆ ਤੇ ਇਹ 29 ਤਰੀਕ ਸ਼ਾਮ ਤੱਕ ਇਹ ਸਮਾਗਮ ਇਵੇਂ ਚੱਲਣਗੇ। ਤੇ 23 ਤੋਂ 25, ਕਿਉਂਕਿ ਅੱਜ ਸਤਿਗੁਰੂ ਜੀ ਦਾ ਧੰਨ ਕਲਗੀਆਂ ਵਾਲੇ ਪਾਤਸ਼ਾਹ ਦਾ ਗੁਰਿਆਈ ਦੇ ਗੁਰਪੁਰਬ ਵੀ ਆ, ਉਹ ਅੱਜ ਅੰਮ੍ਰਿਤ ਵੇਲੇ ਭੋਗ ਪਏ ਆ ਤੇ ਹੁਣ ਆਪਣੇ ਮਹਾਨ ਗੁਰਮਤਿ ਦਾ ਸਮਾਗਮ ਚੱਲ ਰਿਹਾ। ਤੇ 25 ਤਰੀਕ ਨੂੰ ਅੱਜ ਅਖੰਡ ਪਾਠ ਸ੍ਰੀ ਸੀਸਗੰਜ ਗੁਰਦੁਆਰੇ ਵੀ ਪ੍ਰਾਰੰਭ ਹੋ ਗਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਵਿੱਤਰ ਯਾਦ ਵਿੱਚ, ਉਹ 25 ਨੂੰ ਭੋਗ ਪੈਣਗੇ। ਤੇ ਨਿਰੰਤਰ ਕੱਲ੍ਹ ਨੂੰ ਵੀ, 25 ਨੂੰ ਵੀ, 26, 27, 28, 29 ਲਗਾਤਾਰ ਇੱਥੇ ਗੁਰਮਤਿ ਦੇ ਸਮਾਗਮ ਗੁਰਦੁਆਰਾ ਸੀਸਗੰਜ ਵਿਖੇ ਉਹ ਨਿਰੰਤਰ ਜਾਰੀ ਰਹਿਣਗੇ। ਬਾਕੀ ਸੰਗਤਾਂ ਦਾ ਉਤਸ਼ਾਹ, ਮੈਂ 15 ਦਿਨ ਪਹਿਲਾਂ ਆਇਆ ਸੀ ਤੇ ਲੋਕ ਤਾਂ ਤਦ ਤੋਂ ਹੀ ਤੁਰ ਪਏ ਉਸ, ਕਿਉਂਕਿ ਲੋਕ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਨਤਮਸਤਕ ਹੋਣ ਆਉਂਦੇ ਆ। ਤੇ ਮੈਂ ਸਮਝਦਾ ਜਿੱਡਾ ਵੱਡਾ ਵਿਸ਼ਾਲ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਲੀਕਿਆ ਸੀ, 92 ਦਿਨ ਹੋ ਗਏ ਅੱਜ, ਪਰ ਲੋਕਾਂ ਦਾ ਜਿਹੜਾ ਉਤਸ਼ਾਹ ਗੁਰੂ ਪ੍ਰਤੀ, ਉਹ ਮੇਰਾ ਖਿਆਲ ਆ ਹਾਲੇ ਵੀ ਉਹਨਾਂ ਦੇ ਮਨ ਦੇ ਜਿਹੜੇ ਬਲਬਲੇ ਆ ਪੂਰੇ ਨਹੀਂ ਹੋਏ, ਕਿਉਂਕਿ ਕਾਰਨ ਮੈਂ ਦੇਖਦਾ ਲੱਖਾਂ ਨਹੀਂ ਕਰੋੜਾਂ ਲੋਕਾਂ ਨੇ ਨਮਸਕਾਰ ਕੀਤੀ ਆ। ਭੱਠਾ ਸਾਹਿਬ ਰਾਤ ਕਿਉਂਕਿ ਆਖਰੀ ਪੜਾਅ ਸੀ, ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਆਏ। ਹੁਣ ਸਵੇਰੇ ਅੰਮ੍ਰਿਤ ਵੇਲੇ ਵੀ ਉੱਥੋਂ ਚਾਲੇ ਪਾਏ, ਅੱਜ ਉਹਦੀ ਸਮਾਪਤੀ ਹੋ ਜਾਣੀ। ਤੇ ਮਟਨ ਸਾਹਿਬ ਤੋਂ ਜਿਹੜਾ ਸ਼੍ਰੀਨਗਰ ਤੋਂ ਅਸੀਂ ਮਹਾਨਗਰ ਕੀਰਤਨ ਪ੍ਰਾਰੰਭ ਕੀਤਾ ਸੀ, ਉਹ 4 ਦਿਨ ਦਾ ਨਗਰ ਕੀਰਤਨ ਸੀ, ਪਰ 4 ਦਿਨ ਦੇ ਵਿੱਚ ਉਹਨਾਂ ਨੂੰ ਸਮਾਂ ਹੀ ਨਹੀਂ ਲੱਗਾ ਕਿਤੇ ਵਿਸ਼ਰਾਮ ਕਰਨ ਦਾ। 2-2:30 ਵਜੇ ਰਾਤ ਨੂੰ ਆ ਕੇ ਪੜਾਅ ਹੁੰਦਾ ਸੀ, ਸਵੇਰੇ ਫੇਰ ਚੱਲ ਪੈਂਦੇ ਸੀ। ਤੇ ਇਹ ਮੈਂ ਸਮਝਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਨਤਮਸਤਕ ਹੋਣ ਲਈ ਸਮੁੱਚੀ ਕੌਮ ਵੀ ਤੇ ਸਮੁੱਚੇ ਇਸ ਦੇਸ਼ ਦੇ ਲੋਕ ਕਿਉਂਕਿ ਸਤਿਗੁਰੂ ਜੀ ਨੇ ਆਪਣੀ ਸ਼ਹਾਦਤ ਵੀ ਇੱਕ ਫਿਰਕੇ ਲਈ ਦਿੱਤੀ ਸੀ ਤੇ ਇਸ ਕਰਕੇ ਬਹੁਤ ਵੱਡੇ ਪੱਧਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਪ੍ਰੋਗਰਾਮ ਲਿਖੇ ਗਏ ਆ, ਜਿਨ੍ਹਾਂ ਦਾ ਤੁਸੀਂ ਆ ਮੀਡੀਆ ਵਾਲੇ ਵੀ ਦੇਖਦੇ ਆ ਕਿ ਜਿਹੜੀ ਅੱਜ ਕੱਲ੍ਹ ਅੱਜ ਵਕਤ ਤੌਰ ਤੇ ਜਿਹੜੀ ਆ ਸ਼ੁਰੂਆਤ ਹੋ ਗਈ ਹੈ।
ਧਾਮੀ ਸਾਹਿਬ, ਸ਼ੁਰੂਆਤ ਹੋ ਗਈ ਹੈ, ਧਰਮ ਪ੍ਰਚਾਰਕ ਸਮਾਗਮ ਵੀ ਹੋਣਗੇ, ਕਵੀ ਦਰਬਾਰ, ਕਿਸ ਦੇ ਵੱਖ ਵੱਖ ਸਮਾਗਮ ਹੋਣਗੇ?
ਦੇਖੋ, ਉਹ ਤਾਂ ਨਿਰੰਤਰ ਜਾਰੀ ਰਹਿਣਗੇ। ਕਵੀਸ਼ਰ, ਢਾਡੀ, ਫਿਰ ਆਪਣੇ ਸਾਡੇ ਕਵੀ ਉਹ ਵੀ ਹਾਜ਼ਰੀਆਂ ਭਰਨਗੇ ਤੇ ਉਹਦੇ ਨਾਲ ਦੀ ਨਾਲ ਅੰਮ੍ਰਿਤ ਸੰਚਾਰ, ਅੰਮ੍ਰਿਤ ਸੰਚਾਰ ਵੀ ਅੱਜ ਤੋਂ ਨਿਰੰਤਰ 29 ਤਰੀਕ ਤੱਕ ਲਗਾਤਾਰ ਇੱਦਾਂ ਜਾਰੀ ਰਹਿਣੇ ਆ। ਤੇ ਇਹ ਵੀ ਇੱਕ, ਕਿਉਂਕਿ ਅਸੀਂ ਬੈਠ ਕੇ ਪ੍ਰੋਗਰਾਮ ਲਿਖਿਆ ਸੀ ਭਈ ਕਈ ਵਾਰੀ ਮਨੁੱਖ ਦੇ ਅੰਦਰ ਹੁੰਦੀ ਵਿਚਾਰਤ ਭਈ ਅੰਮ੍ਰਿਤ ਕਦੋਂ ਛਕਿਆ ਸੀ, ਸ਼ਤਾਬਦੀ ਤੇ ਛਕਿਆ ਸੀ।
ਜੀ
ਤੇ ਅਸੀਂ ਇਸ ਕਰਕੇ ਤਿੰਨਾਂ ਤਖਤਾਂ ਤੇ, ਅਕਾਲ ਤਖਤ ਸਾਹਿਬ ਤੇ ਵੀ, ਦਮਦਮਾ ਸਾਹਿਬ ਤੇ ਪਹਿਲਾਂ ਵੀ ਪੰਮਾ ਸ੍ਰੀ ਕੇਸਗੜ੍ਹ ਸਾਹਿਬ ਵੀ ਇਹ ਚੱਲਦੇ ਆ, ਉਹ ਸੋਮਵਾਰ ਤੇ ਬੁੱਧਵਾਰ ਹੁੰਦੇ ਆ, ਐਤਵਾਰ ਤੇ ਬੁੱਧਵਾਰ।
ਜੀ।
ਪਰ ਹੁਣ ਅਸੀਂ ਨਿਰੰਤਰ 6-7 ਦਿਨ ਹੀ ਇਹ ਅੰਮ੍ਰਿਤ ਸੰਚਾਰ ਵੀ ਜਿਹੜੇ ਆ ਉਹਨਾਂ ਦੀ ਬਕਾਇਦਾ ਸਾਰੀ ਰੂਪਰੇਖਾ ਉਲੀਕ ਲਈ ਆ ਤੇ ਉਹ ਵੀ ਨਿਰੰਤਰ ਜਾਰੀ ਰਹਿਣਗੇ।
ਆ ਰਹੇ ਨੇ ਲੋਕੀ ਅੱਗੇ ਵੱਡੀ ਗਿਣਤੀ ਦੇ ਵਿੱਚ ਧਰਮ ਨੂੰ ਲੈ ਕੇ ਜਾਂ ਕਿਸੇ ਦੇ ਅੰਮ੍ਰਿਤ ਸੰਚਾਰ ਕਰਨ ਵਾਸਤੇ?
ਸਾਡੇ ਅਸੀਂ ਪਹਿਲਾਂ ਲਾਇਆ ਸੀ ਵੀ 11,000 ਨੂੰ ਇਕੱਠੇ ਅੰਮ੍ਰਿਤ ਛਕਾਵਾਂਗੇ, ਫਿਰ ਲੋਕਾਂ ਦੇ ਆਉਣ ਦੀ ਆਮਦ ਉਹ ਸਾਰਿਆਂ ਨੂੰ ਨਕਾਰਦੇ ਹੋਏ ਅਸੀਂ ਤਖਤ ਦਮਦਮਾ ਸਾਹਿਬ ਦੇ ਉੱਤੇ 10,000 ਤੋਂ ਵੀ ਲੋਕ ਅੰਮ੍ਰਿਤ ਪ੍ਰਾਣੀ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਕੇ ਗੁਰੂ ਨੂੰ ਨਤਮਸਤਕ ਹੋ ਗਏ ਆ।
ਜੀ।
ਤੇ ਇਸੇ ਤਰ੍ਹਾਂ ਕਿਸ ਆਪਣੇ ਅਕਾਲ ਤਖਤ ਸਾਹਿਬ ਤੇ ਇੱਥੇ ਵੀ ਨਿਰੰਤਰ ਜਿਹੜੇ ਰੂਟੀਨ ਦੇ ਅੰਮ੍ਰਿਤ ਸੰਚਾਰਾਂ ਤੋਂ ਇਲਾਵਾ ਇਹ ਵਿਸ਼ੇਸ਼ ਜਿਹੜੇ ਆ ਪ੍ਰੋਗਰਾਮ ਲਿਖੇ ਤੇ ਹਜ਼ਾਰਾਂ ਹੀ ਜਿਹੜੇ ਪ੍ਰਾਣੀ ਆ ਉਹ ਗੁਰੂ ਵਾਲੇ ਬਣ ਰਹੇ ਆ।
ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹਾਦਤ ਨੂੰ ਸਮਰਪਿਤ ਜੋ ਸ਼ਤਾਬਦੀ ਮਨਾਈ ਜਾ ਰਹੀ ਹੈ, ਉਸ ਸ਼ਤਾਬਦੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਹੈ ਕਿ ਸਾਡੇ ਵੱਖ-ਵੱਖ ਥਾਵਾਂ ਤੋਂ ਨਤਮਸਤਕ ਹੋਣ ਵਾਸਤੇ ਗੁਰੂ ਘਰ ਵਿਖੇ ਪਹੁੰਚ ਰਹੀ ਹੈ, ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਵਿਖੇ ਪਹੁੰਚ ਰਹੀ ਹੈ। ਉੱਥੇ ਖਾਸ ਤੌਰ ਤੇ ਸੰਗਤ ਦੇ ਰਹਿਣ ਵਾਸਤੇ ਜਿੱਥੇ ਪ੍ਰਬੰਧ ਕੀਤੇ ਗਏ ਨੇ, ਉੱਥੇ ਲੰਗਰਾਂ ਦੀ ਜਿਹੜੀ ਵਿਵਸਥਾ ਕਹਿ ਸਕਦੇ ਹਾਂ ਉਹ ਕੀਤੀ ਗਈ ਹੈ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ, ਵੱਡੀ ਗਿਣਤੀ ਦੇ ਵਿੱਚ ਜੋ ਕਿ ਸਾਡੇ ਲੰਗਰ ਦੀ ਵਿਵਸਥਾ ਕਹਿ ਸਕਦੇ ਹਾਂ ਉਹ ਕੀਤੀ ਗਈ ਹੈ। ਇਸ ਸਮੇਂ ਜੋ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਗੁਰੂ ਕੇ ਮਹਿਲ ਭੋਰਾ ਸਾਹਿਬ, ਜਿਸ ਸਥਾਨ ਦੇ ਉੱਪਰ ਗੁਰੂ ਸਾਹਿਬ ਦਾ ਪਰਿਵਾਰ ਰਿਹਾ, ਉਸ ਸਥਾਨ ਦੀ ਇਹ ਤਸਵੀਰ ਆ ਅਤੇ ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਇਸ ਗੁਰੂ ਘਰ ਵਿਖੇ ਨਤਮਸਤਕ ਹੋ ਰਹੀ ਹੈ, ਉੱਥੇ ਸੰਗਤ ਦੇ ਵਾਸਤੇ ਜੋ ਲੰਗਰ ਦੀ ਵਿਵਸਥਾ ਉਹ ਕਿਸ ਤਰ੍ਹਾਂ ਕੀਤੀ ਗਈ ਹੈ।
ਪੂਰੀ ਜੋ ਸੇਵਾਦਾਰ ਨੇ ਜਿਹੜੇ ਕਹਿ ਸਕਦੇ ਆ, ਉਹ ਲੰਗਰ ਨੇ ਜਿਹੜਾ ਵਰਤਾ ਰਹੇ ਨੇ। ਬਾਬਾ ਅਵਤਾਰ ਸਿੰਘ ਜੀ ਗੁਰਦੁਆਰਾ ਟਿੱਬੀ ਸਾਹਿਬ ਵਾਲੇ, ਉਹ ਕਹਿ ਸਕਦੇ ਇਸ ਸੇਵਾ ਨੂੰ ਨਿਭਾ ਰਹੇ ਨੇ। ਗੱਲਬਾਤ ਕਰਦੇ ਆ, ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਬਾਬਾ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਲੰਗਰ ਦੀ ਵਿਵਸਥਾ ਚਲਾਉਂਦਿਆਂ ਹੋਇਆਂ ਨੂੰ, ਕਿਉਂਕਿ ਸ਼ਤਾਬਦੀ ਨੂੰ ਸਮਰਪਿਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਗੁਰੂ ਘਰ ਵਿਖੇ ਨਤਮਸਤਕ ਹੋ ਰਹੀ ਹੈ?
19 ਤਰੀਕ ਤੋਂ ਅਸੀਂ ਸ਼ੁਰੂ ਕਰਿਆ ਤਾ ਲੰਗਰ, ਜੋ ਕਿ 30 ਤਰੀਕ ਤੱਕ ਜਾਰੀ ਰਹੇਗਾ।
ਜੀ।
ਇਸ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਰੀ ਕਿਰਪਾ, ਕਿਉਂਕਿ ਜੇ ਉਹ ਐਡੀ ਬੜੀ ਬਲੀਦਾਨ ਨਾ ਦਿੰਦੇ, ਨਾ ਅੱਜ ਲੰਗਰ ਲੱਗਣੇ ਤੇ, ਨਾ ਅੱਜ ਕੀਰਤਨ ਦਰਬਾਰ ਹੋਣੇ ਤੇ, ਨਾ ਕੀਰਤਨ ਨਗਰ ਨਿਕਲਣੇ ਤੇ, ਨਾ ਮੰਦਿਰਾਂ ਵਿੱਚ ਕੋਈ ਸਮਾਗਮ ਹੋਣਾ ਤਾਂ ਇੱਥੋਂ ਤੱਕ ਕਿ ਮੁਸਲਮਾਨਾਂ ਦੇ ਜਿਹੜੇ ਸਮਾਗਮ ਉਹ ਵੀ ਨਹੀਂ ਤੇ ਹੋਣੇ।
ਹੂੰ ਜੀ
ਇੱਕ ਦੀ ਮੈਂ ਉਦਾਹਰਨ ਦਿੰਦਾ, ਜਦੋਂ ਔਰੰਗਜ਼ੇਬ ਰਾਜ ਪ੍ਰਬੰਧ ਸੰਭਾਲਿਆ, ਜਿੱਥੇ ਉਹਨੇ ਟੈਕਸ ਲਾਤੇ, ਜਜੀਆ ਟੈਕਸ ਲਾਤੇ, ਆਪਣੇ ਬਾਪ ਨੂੰ ਕੈਦ ਕਰ ਲਿਆ, ਭਰਾਵਾਂ ਨੂੰ ਮਾਰਤਾ, ਉਹਨੇ ਰਾਗ ਨੂੰ ਬੰਦ ਕਰਤਾ, ਟੋਟਲੀ ਰਾਗ ਤੇ ਪਾਬੰਦੀ ਲਾਤੀ ਉਹਨੇ।
ਜੀ ਹੂੰ ਜੀ
ਰਾਗੀ ਵਿਚਾਰੇ ਭੁੱਖੇ ਮਰਨ ਲੱਗੇ, ਰੁਜ਼ਗਾਰ ਖਤਮ ਹੋ ਗਿਆ। ਰਾਗੀਆਂ ਨੇ ਰਲ ਕੇ, ਰਾਗ ਵਾਲਿਆਂ ਨੇ, ਵਿੱਦਿਆ ਵਾਲਿਆਂ ਨੇ ਰਲ ਕੇ ਇੱਕ ਜਨਾਜ਼ਾ ਬਣਾਇਆ। ਜਨਾਜ਼ਾ ਬਣਾ ਕੇ ਉਹਦਾ ਪਿੱਟ ਸਿਆਪਾ ਕਰਦੇ, ਉਹਦਾ ਦਫਨ ਕਰਨ ਦੇ ਲਈ ਜਦੋਂ ਮਹਿਲਾਂ ਦੇ ਕੋਲੋਂ ਲੰਘੇ, ਔਰੰਗਜ਼ੇਬ ਦੇ ਕੋਲੋਂ, ਰੌਲਾ ਸੁਣ ਕੇ ਬਾਹਰ ਆ ਗਿਆ।
ਹੂੰ
ਉਹਨੇ ਪੁੱਛਿਆ, ਕਿਆ ਮਜ਼ਾਰ ਹੈ, ਕਿਆ ਹੋ ਰਿਹਾ? ਕਿਸੇ ਸਿਆਣੇ ਬੰਦੇ ਨੇ ਕਿਹਾ, ਡਰਦੇ ਡਰਦੇ ਨੇ ਕਹਿੰਦੇ, ਰਾਗ ਮਰ ਗਿਆ ਸੀ, ਉਹਨੂੰ ਦਫਨ ਕਰਨ ਚੱਲੇ ਆ।
ਹੂੰ
ਔਰੰਗਜ਼ੇਬ ਦਾ ਪਤਾ ਕੀ ਉੱਤਰ ਸੀ? ਕਹਿਣਾ, ਇਸ ਸਤਾਨ ਨੂੰ ਡੂੰਘਾ ਦੱਬਿਓ, ਕਿਤੇ ਫੇਰ ਨਾ ਨਿਕਲ ਆਵੇ। ਦੇਖੋ ਕਿੱਡੀ ਵੱਡੀ ਵਰਡਿੰਗ ਤੇ। ਉਸ ਟਾਈਮ ਦੇ ਵਿੱਚ ਵਿਚਾਰੇ ਰਾਗੀ ਵੀ ਸਾਰੇ ਖਤਮ ਹੋ ਗਏ, ਜਿਹੜੇ ਉਸ ਟਾਈਮ ਦੇ ਮੁਸਲਮਾਨ ਫਕੀਰ ਤੇ ਉਹ ਵੀ ਉਹਨੇ ਮਾਰਤੇ। ਇਸ ਕਰਕੇ ਉਹਨੇ ਛੱਡਿਆ ਕੋਈ ਨਹੀਂ ਹੈਗਾ। ਇਹ ਨਹੀਂ ਵੀ ਉਹਨੇ ਹਿੰਦੂ ਧਰਮ ਨਾਲ ਉਹਦਾ ਕੋਈ ਜਿੱਦ ਤੀ, ਉਹ ਤਾਂ ਇਹ ਚਾਹੁੰਦਾ ਵੀ ਸਿਰਫ ਇੱਕ ਜਿਹੜਾ ਹੈ ਇਸਲਾਮੇ ਧਰਮ ਬਣ ਜਾਵੇ, ਮੇਰੇ ਸਾਰੇ ਅੰਡਰ ਹੋ ਜਾਵੇ।
ਹੂੰ
ਸੋ ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਹੁਤ ਵੱਡੀ ਸ਼ਹੀਦੀ ਦਿੱਤੀ ਆ, ਜਿਹਦਾ ਕਿ ਅਸੀਂ ਪਰਉਪਕਾਰ ਅਸੀਂ ਸਾਰੇ ਹਿੰਦੁਸਤਾਨ ਦੇ ਦੇ ਨਹੀਂ ਸਕਦੇ, ਜਿੰਨੇ ਮਰਜ਼ੀ ਜਨਮ ਜੰਮ ਲਈਏ। ਇਹ ਸਾਰੀ ਉਹਨਾਂ ਦੀ ਕਿਰਪਾ। ਸੋ ਉਹਨਾਂ ਦੇ ਇੱਕ ਥੋੜ੍ਹਾ ਜਿਹਾ ਉਪਰਾਲਾ ਅਸੀਂ ਕੀ ਕਰ ਸਕਦੇ, ਜਿਨ੍ਹਾਂ ਨੇ ਸਾਨੂੰ ਇਹ ਦਿੱਤਾ ਵੀ ਅਸੀਂ ਕਿਆ ਉਪਰਾਲਾ ਕਰ ਸਕਦੇ ਹਾਂ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਨੂੰ 14 ਦੇ ਵਿੱਚ ਇਹ ਸੇਵਾ ਦਿੱਤੀ ਸੀ ਸਾਰੀ।
ਜੀ
ਸੋ ਇਹ ਸਾਰੀ ਬੜੇ ਤੁਸੀਂ ਕਿਤੇ ਪਹਿਲਾਂ ਦੇਖਿਆ ਹੋਵੇ, ਬੜੇ ਲੋਕਾਂ ਨੇ ਇੱਥੇ ਕਬਜ਼ੇ ਕਰੇ ਵੇ, ਤਕਰੀਬਨ ਲੰਘਣ ਨੂੰ ਵੀ ਜਗ੍ਹਾ ਨਹੀਂ ਸੀ, ਨਾ ਗੱਡੀਆਂ ਦੀ, ਸਾਰੇ ਕਬਜ਼ੇ ਵਾਲੀ ਉਹ ਜਗ੍ਹਾ ਸੀ, ਜਿਹੜੀ ਕਿ ਫਿਰ ਛੁਡਾ ਕੇ ਇਹ ਕੰਪਲੀਟ ਕੀਤੀ ਸੀ, ਕਿਉਂਕਿ 19 ਜੂਨ 1665 ਨੂੰ ਮਹਾਰਾਜ ਨੇ ਨੀਂਹ ਪੱਥਰ ਰੱਖਿਆ ਸੀ ਅਨੰਦਪੁਰ ਸਾਹਿਬ ਦਾ।
ਹੂੰ ਜੀ
ਉਹਦਾ ਫਿਰ 300 ਸਾਲਾ ਜਦੋਂ ਮਨਾਇਆ ਗਿਆ 15 ਦੇ ਵਿੱਚ, ਉਦੋਂ ਸਾਨੂੰ ਸੇਵਾ ਸ਼੍ਰੋਮਣੀ ਕਮੇਟੀ ਨੇ ਦਿੱਤੀ ਸੀ, ਜੋ ਕਿ ਅਸੀਂ ਕਰੀ।
ਹੂੰ
ਉਹਦੇ ਬਾਅਦ ਵੀ ਅਸੀਂ ਫਿਰ ਲੰਗਰ ਲਾਉਂਦੇ ਆਉਂਦੇ ਹਾਂ, ਇੱਕ ਸਥਾਪਨਾ ਦਿਵਸ ਤੇ, ਇੱਕ ਵਿਸਾਖੀ ਨੂੰ, ਇੱਕ ਜਦੋਂ ਮਹਾਰਾਜ ਦਾ ਵਿਆਹ ਪੁਰਬ ਹੁੰਦਾ, ਇਸ ਸਥਾਨ ਤੇ ਲੰਗਰ ਲੱਗਦਾ।
ਹੂੰ ਹੂੰ
ਇਹ ਸਪੈਸ਼ਲ ਲੰਗਰ ਲੱਗਿਆ 350 ਕਰਕੇ ਸਾਲ ਕਰਕੇ।
ਯਾਨੀ ਕਿ ਵੱਡੀ ਗਿਣਤੀ ਦੇ ਵਿੱਚ ਲੰਗਰ ਦੀ ਵਿਵਸਥਾ ਦੀ ਸੇਵਾ ਤੁਹਾਨੂੰ ਸੌਂਪੀ ਗਈ ਹੈ ਇੱਥੇ।
ਹਾਂ, ਇੱਥੇ ਸੌਂਪੀ ਗਿਆ, ਮਹਾਰਾਜ ਨੇ ਕਿਰਪਾ ਕੀਤੀ ਆ। ਸੋ ਬਾਕੀ ਸਾਡਾ ਲੰਗਰ ਅਨੰਦਪੁਰ ਸਾਹਿਬ ਇੱਕ ਬੜਾ ਪੁਰਾਣਾ ਸਾਡਾ ਸਥਾਨ ਹੈ, ਡੇਰਾ ਮੋਏ ਦੀ ਮੰਡੀ ਜਿਹੜਾ ਮਸ਼ਹੂਰ ਆ, ਉੱਥੇ ਤਕਰੀਬਨ ਪ੍ਰਸ਼ਾਸਨ ਦਾ ਹੋਰ ਸੰਗਤ ਦਾ ਸਾਰਾ ਪ੍ਰਸ਼ਾਦਾ ਹਜ਼ਾਰਾਂ ਦੀ ਗਿਣਤੀ 'ਚ ਉਹ ਉੱਥੋਂ ਜਾ ਰਿਹਾ, ਸਾਰਾ ਉੱਥੇ ਛਕ ਰਹੇ ਆ। ਬਾਕੀ ਹੈੱਡ ਆਫ ਸਾਡਾ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਰੋਪੜ ਆ, ਟਿੱਬੀ ਸਾਹਿਬ ਕਹਿ ਦਿੰਦੇ ਆ।
ਬਾਬਾ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹਾਦਤ ਨੂੰ ਸਮਰਪਿਤ ਸ਼ਤਾਬਦੀ ਜੋ ਮਨਾਈ ਜਾ ਰਹੀ ਹੈ, ਉਸ ਨੂੰ ਲੈ ਕੇ ਵੱਖੋ ਵੱਖਰੇ ਜਿਹੜੇ ਸਮਾਗਮ ਨੇ ਉਹ ਕਰਵਾਏ ਜਾ ਰਹੇ ਨੇ। ਉੱਥੇ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੋ ਧਰਮ ਪ੍ਰਚਾਰ ਕਮੇਟੀ ਹੈ, ਉਸ ਵੱਲੋਂ ਵੀ ਵੱਖਰੇ ਤਰੀਕੇ ਦੇ ਜ਼ਰੀਏ ਜਿਹੜਾ ਪ੍ਰਚਾਰ ਹੈ ਕਹਿ ਸਕਦੇ ਆ ਉਹ ਕੀਤਾ ਜਾ ਰਿਹਾ, ਕਿਉਂਕਿ ਸਿੱਖੀ ਦਾ ਇਤਿਹਾਸ ਦੇਖਿਆ ਜਾਵੇ ਤਾਂ ਇੱਕ ਬਹੁਤ ਵੱਡਾ ਇਤਿਹਾਸ ਆ ਅਤੇ ਉਸ ਇਤਿਹਾਸ ਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਜੁੜ ਸਕਣ ਤਾਂ ਉਸ ਦੇ ਲਈ ਦੋ ਵੱਖ-ਵੱਖ ਜਿਹੜੇ ਉਪਰਾਲੇ ਨੇ ਉਹ ਕਹਿ ਸਕਦੇ ਆ ਧਰਮ ਪ੍ਰਚਾਰ ਕਮੇਟੀ ਵੱਲੋਂ ਕੀਤੇ ਗਏ ਨੇ। ਪਹਿਲਾ ਉਪਰਾਲਾ ਇਹ ਤੁਹਾਨੂੰ ਦਿਖਾ ਰਹੇ ਹਾਂ, ਹਾਲਾਂਕਿ ਅੰਦਰ ਜਾ ਕੇ ਤੁਹਾਨੂੰ ਪ੍ਰੋਪਰ ਤਰੀਕੇ ਦੇ ਜ਼ਰੀਏ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕਿਉਂਕਿ ਕੋਈ ਵੀ ਇਤਿਹਾਸ ਕਿਸੇ ਨੂੰ ਯਾਦ ਕਰਵਾਉਣਾ ਤਾਂ ਦੋ ਤਰੀਕਿਆਂ ਦੇ ਜ਼ਰੀਏ ਬਹੁਤ ਵਧੀਆ ਯਾਦ ਹੋ ਜਾਂਦਾ। ਜਾਂ ਤਾਂ ਕੋਈ ਤਸਵੀਰ ਵਿਅਕਤੀ ਦੇਖ ਲਵੇ, ਜਾਂ ਕਹਿ ਸਕਦੇ ਆ ਉਹ ਕਿਤਾਬਾਂ ਪੜ੍ਹ ਲਵੇ, ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਜੋ ਇਤਿਹਾਸ ਹੈ ਉਸ ਨੂੰ ਪੜ੍ਹ ਲਵੇ। ਇਹ ਤੁਸੀਂ ਦੇਖ ਸਕਦੇ ਹੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੋ ਧਰਮ ਪ੍ਰਚਾਰ ਕਮੇਟੀ ਆ, ਉਸ ਵੱਲੋਂ ਦੋਨੇ ਹੀ ਉਪਰਾਲੇ ਨੇ ਜਿਹੜੇ ਕਹਿ ਸਕਦੇ ਹੋ ਉਹ ਕੀਤੇ ਗਏ ਨੇ, ਦੋਨੇ ਹੀ ਤਰੀਕੇ ਅਪਣਾਏ ਗਏ ਨੇ। ਤੁਸੀਂ ਦੇਖ ਸਕਦੇ ਹੋ ਵੱਖੋ ਵੱਖਰੀਆਂ ਜਿਹੜੀਆਂ ਤਸਵੀਰਾਂ ਨੇ, ਇਹ ਤੁਸੀਂ ਦੇਖ ਸਕਦੇ ਹੋ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਚੰਗਾ ਵਿਦਵਾਨ ਬਣਾਉਣ ਲਈ ਪਹਿਲਾਂ 4 ਸਾਲ ਦੀ ਉਮਰ ਵਿੱਚ ਬਾਬਾ ਬੁੱਢਾ ਜੀ ਪਾਸ ਪੜ੍ਹਨ ਲਈ ਭੇਜ ਦਿੱਤਾ ਗਿਆ ਸੀ। ਬਾਬਾ ਬੁੱਢਾ ਜੀ ਪਾਸੋਂ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਗੁਰੂ ਜੀ ਨੂੰ ਭਾਈ ਗੁਰਦਾਸ ਜੀ ਪਾਸ ਹੋਰ ਉਚੇਰੀ ਪੜ੍ਹਾਈ ਲਈ ਭੇਜ ਦਿੱਤਾ ਗਿਆ ਸੀਗਾ। ਤਾਂ ਤੁਸੀਂ ਇਹ ਤਸਵੀਰ ਦੇਖ ਸਕਦੇ ਹੋ, ਇਹ ਤਸਵੀਰ ਬਣਾਈ ਗਈ ਹੈ, ਇਸ ਦੇ ਵਿੱਚ ਨਾਲ ਹੀ ਜਿਹੜਾ ਇਤਿਹਾਸ ਹੈ ਉਸ ਤਸਵੀਰ ਦੇ ਨਾਲ ਸੰਬੰਧਿਤ ਜੋ ਸ਼ਬਦ ਨੇ ਉਹ ਸ਼ਬਦ ਕਿਸ ਦੇ ਨਾਲ ਲਿਖੇ ਗਏ ਨੇ। ਇਹ ਅੱਗੇ ਦੇਖ ਸਕਦੇ ਹੋ ਬਾਬਾ ਅਟਲ ਰਾਏ ਜੀ, ਉਹਨਾਂ ਦੀ ਜਿਹੜੀ ਇਹ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਨਾਲ ਜਿਹੜੀ ਇਹ ਤਸਵੀਰ ਬਿਆਨ ਕੀਤੀ ਗਈ ਹੈ, ਇਸ ਤਸਵੀਰ ਦੇ ਵਿੱਚ ਹੀ ਉਹਨਾਂ ਦਾ ਜਿਹੜਾ ਇਤਿਹਾਸ ਆ ਉਹ ਵੀ ਜਿਹੜਾ ਕਿ ਲਿਖਿਆ ਗਿਆ ਹੈ ਕਿ ਇੱਕ ਦਿਨ ਬਾਬਾ ਅਟਲ ਰਾਏ ਜੀ ਅਤੇ ਗੁਰੂ ਤੇਗ ਬਹਾਦਰ ਜੀ ਆਪਣੇ ਹਾਣੀਆਂ ਨਾਲ ਲੁਕਣ ਮੀਚੀ ਖੇਡ ਰਹੇ ਸਨ। ਰਾਤ ਪੈ ਗਈ ਤੇ ਹਨੇਰਾ ਹੋਣ ਕਾਰਨ ਖੇਡ ਬੰਦ ਕਰਨੀ ਪਈ। ਖੇਡ ਦੀ ਵਾਰੀ ਦੇਣ ਵਾਲੇ ਬਾਲਕ ਮੋਹਨ ਦੀ ਰਾਤ ਸੱਪ ਲੜ ਜਾਣ ਕਾਰਨ ਮੌਤ ਹੋ ਗਈ। ਬਾਬਾ ਅਟਲ ਰਾਏ ਜੀ ਨੇ ਸਵੇਰੇ ਮੋਹਨ ਦੇ ਘਰ ਜਾ ਕੇ ਉਸ ਨੂੰ ਸੋਟੀ ਨਾਲ ਹਿਲਾ ਲਿਆ ਅਤੇ ਕਿਹਾ, ਬੱਚੂ ਇਹ ਬਹਾਨੇਬਾਜ਼ੀ ਨਹੀਂ ਚੱਲਣੀ, ਉੱਠ ਆਪਣੀ ਰਾਤ ਵਾਲੀ ਮਿੱਟੀ ਦੇਵੋ। ਅਤੇ ਮੋਹਨ ਉੱਠ ਕੇ ਬਾਹਰ ਆ ਗਿਆ। ਤਾਂ ਇਹ ਇੱਕ ਬਹੁਤ ਵੱਡਾ ਇਤਿਹਾਸ ਹੈ। ਤੁਸੀਂ ਦੇਖੋ ਸੱਪ ਲੜਿਆ, ਅਗਲੇ ਦਿਨ ਕਹਿ ਸਕਦੇ ਹਾਂ ਬਾਬਾ ਅਟਲ ਰਾਏ ਜੀ ਇਹ ਅਤੇ ਉਹਨਾਂ ਦੇ ਨਾਲ ਜਿਹੜੇ ਕੀ ਕਹਿ ਸਕਦੇ ਆ ਵੱਖ-ਵੱਖ ਜਿਹੜੇ ਹਾਣੀ ਸੀਗੇ ਉਹ ਖੇਡ ਰਹੇ ਸੀ। ਤਾਂ ਇਹ ਉਸ ਸਮੇਂ ਦੀ ਤਸਵੀਰ ਹੈ। ਉਸ ਤੋਂ ਅੱਗੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਵਿਆਹ ਦੇ ਸਮੇਂ ਦੀ ਜਿਹੜੀ ਇਹ ਤਸਵੀਰ ਹੈ, ਉਸ ਸਮੇਂ ਦੀ ਇਹ ਤਸਵੀਰ ਤੁਹਾਨੂੰ ਦਿਖਾਈ ਦੇ ਰਹੀ ਹੋਵੇਗੀ। ਉਸ ਤੋਂ ਅੱਗੇ ਜਦੋਂ ਕਹਿ ਸਕਦੇ ਹਾਂ ਗੁਰੂ ਲਾਧੋ ਰੇ, ਜਦੋਂ ਭਾਈ ਮੱਖਣ ਸ਼ਾਹ ਲਬਾਣਾ ਜੋ ਵਪਾਰੀ ਸੀਗੇ, ਉਹਨਾਂ ਦਾ ਜਦੋਂ ਵਪਾਰਿਕ ਜਹਾਜ਼ ਸਮੁੰਦਰ ਵਿੱਚ ਡੁੱਬਣ ਵਾਲਾ ਸੀ ਤਾਂ ਉਹਨਾਂ ਨੇ ਸੁੱਖਣਾ ਸੁੱਖੀ ਸੀਗੀ ਕਿ ਜੇ ਗੁਰੂ ਕਿਰਪਾ ਕਰੇ ਤਾਂ ਗੁਰੂ ਕਿਰਪਾ ਸਦਕਾ ਮੇਰਾ ਜਹਾਜ਼ ਡੁੱਬਣੋਂ ਬਚ ਜਾਵੇ ਤਾਂ ਮੈਂ 500 ਮੋਹਰਾਂ ਗੁਰੂ ਜੀ ਦੇ ਚਰਨਾਂ ਵਿੱਚ ਭੇਂਟ ਕਰਾਂਗਾ। ਤਾਂ ਉਸਨੇ ਬਾਬੇ ਬਕਾਲੇ ਆ ਕੇ ਦੇਖਿਆ ਕਿ ਬਾਈ ਗੁਰੂ ਹਨ। ਪਰਖ ਲੈਣ ਵਾਸਤੇ ਉਹਨਾਂ ਨੇ ਪੰਜ ਪੰਜ ਮੋਹਰਾਂ ਦਾ ਇੱਕ ਦੇ ਅੱਗੇ ਰੱਖ ਕੇ ਮੱਥਾ ਟੇਕਿਆ, ਇੱਕ ਇੱਕ ਵਿਅਕਤੀ ਦੇ ਅੱਗੇ ਆ ਕੇ ਰੱਖ ਕੇ ਜਿਹੜੀਆਂ ਪੰਜ ਪੰਜ ਮੋਹਰਾਂ ਦਾ ਮੱਥਾ ਟੇਕਿਆ। ਜਦੋਂ ਉਸਨੇ ਪੰਜ ਗੁਰੂ ਤੇਗ ਬਹਾਦਰ ਜੀ ਅੱਗੇ ਮੋਹਰਾਂ ਟੇਕੀਆਂ ਤਾਂ ਗੁਰੂ ਜੀ ਨੇ ਫਰਮਾਇਆ ਕਿ ਵਾਅਦਾ ਤਾਂ 500 ਮੋਹਰਾਂ ਦਾ ਸੀਗਾ, ਪਰ ਹੁਣ 5 ਮੋਹਰਾਂ ਦੇ ਰਿਹਾ ਹੈ। ਇਹ ਸੁਣ ਕੇ ਮੱਖਣ ਸ਼ਾਹ ਲਬਾਣਾ ਕੋਠੇ ਤੇ ਚੜ੍ਹ ਗਿਆ ਤੇ ਉੱਚੀ ਉੱਚੀ ਕਹਿਣ ਲੱਗਾ ਕਿ ਅਸਲੀ ਗੁਰੂ ਕੀ ਹਨ। ਇਸ ਪਾਸੇ ਜਿਹੜੀ ਕਿਤਾਬਾਂ ਦੀ ਪ੍ਰਦਰਸ਼ਨੀ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਧਰਮ ਪ੍ਰਚਾਰ ਕਮੇਟੀ ਆ, ਉਸ ਵੱਲੋਂ ਇਸ ਪਾਸੇ ਪ੍ਰਦਰਸ਼ਨੀ ਆ ਉਹ ਲਗਾਈ ਗਈ ਹੈ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਵੱਖੋ ਵੱਖਰੀਆਂ ਜਿਹੜੀਆਂ ਕਿਤਾਬਾਂ ਨੇ, ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਇਸ ਪਾਸੇ ਵੱਖੋ ਵੱਖਰੀਆਂ ਜਿਹੜੀਆਂ ਕਿਤਾਬਾਂ ਨੇ, ਉਹ ਕਿਤਾਬਾਂ ਦੀ ਜਿਹੜੀ ਪ੍ਰਦਰਸ਼ਨੀ ਹੈ ਜੋ ਸਿੱਖੀ ਧਰਮ ਦੇ ਨਾਲ ਸੰਬੰਧਿਤ ਨੇ ਜਾਂ ਇਤਿਹਾਸ ਦੇ ਨਾਲ ਸੰਬੰਧਿਤ ਨੇ, ਚਾਹੇ ਕਹਿ ਸਕਦੇ ਹੋ ਉਹ ਮੋਰਚੇ ਹੋਣ, ਚਾਹੇ ਕਹਿ ਸਕਦੇ ਸਿੱਖੀ ਇਤਿਹਾਸ ਹੋਵੇ ਉਸ ਦੇ ਨਾਲ ਸੰਬੰਧਿਤ ਹੋਣ, ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਕਿਤਾਬਾਂ ਨੇ ਕਹਿ ਸਕਦੇ ਇੱਥੇ ਮੌਜੂਦ ਨੇ। ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਧਰਮ ਪ੍ਰਚਾਰ ਕਮੇਟੀ ਆ, ਉਸ ਵੱਲੋਂ ਜਿਹੜੀ ਕਿ ਇਹ ਪੁਸਤਕਾਂ ਦੀ ਪ੍ਰਦਰਸ਼ਨੀ ਲਗਾਈ ਗਈ ਹੈ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਭਾਈ ਸਾਹਿਬ ਜੀ ਮੌਜੂਦ ਨੇ। ਭਾਜੀ, ਕਿਸ ਤਰੀਕੇ ਦੀ ਜਿਹੜੀ ਪ੍ਰਦਰਸ਼ਨੀ ਹੈ ਇੱਥੇ ਚੱਲ ਰਹੀ ਹੈ, ਕਿਉਂਕਿ ਅਸੀਂ ਪਰਲੇ ਪਾਸੇ ਵੀ ਦੇਖੀ, ਇਸ ਪਾਸੇ ਵੀ ਦੇਖੀ?
ਇਸ ਤੇ ਕਿ ਮਤਲਬ ਇੱਥੇ ਸਿੱਖ ਇਤਿਹਾਸ ਦੀਆਂ ਕਿਤਾਬਾਂ ਲੈ ਕੇ ਆਏ ਅਸੀਂ, ਜਿਹੜੇ ਮਤਲਬ ਲੋਕਾਂ ਨੂੰ ਸਿੱਖੀ ਨਾਲ ਜੋੜਦੇ ਆ ਜਿਹੜੇ।
ਜੀ ਜੀ।
ਹਾਂਜੀ, ਤੇ ਮਤਲਬ
ਤੇ ਪਰਲੇ ਪਾਸੇ ਪੇਂਟਿੰਗ ਦੇਖ ਰਹੇ ਅਸੀਂ, ਤਸਵੀਰਾਂ ਦੇਖ ਰਹੇ, ਉਹ ਵੀ ਸਿੱਖੀ ਇਤਿਹਾਸ ਦੇ ਨਾਲ ਸੰਬੰਧਿਤ।
ਹਾਂਜੀ, ਉਹ ਵੀ ਸਿੱਖ ਇਤਿਹਾਸ ਨਾਲ ਜੋ ਗੁਰੂਆਂ ਦਾ ਇਤਿਹਾਸ ਹੈ ਉਹਦੇ ਬਾਰੇ ਜਾਣਕਾਰੀ ਦਿੰਦੇ ਆ। ਆਪਾਂ ਨੂੰ ਉੱਥੋਂ ਮਿਲਦੀ ਹੈ ਸਿੱਖੀ, ਮਤਲਬ ਜੋ ਵੀ ਆਪਣੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ ਵਾ ਜਿਸ ਤਰ੍ਹਾਂ ਵੀ ਉਹਨਾਂ ਦੀ ਉੱਥੋਂ ਮਿਲਦੀ ਆ ਤਸਵੀਰਾਂ ਦੇਖ ਕੇ।
ਲੋਕਾਂ ਦਾ ਰਿਸਪੌਂਸ ਕਿਵੇਂ ਦਾ ਆ ਰਿਹਾ, ਹੁੰਗਾਰਾ ਕਿਵੇਂ ਦਾ ਮਿਲ ਰਿਹਾ ਲੋਕ?
ਬਹੁਤ ਜ਼ਿਆਦਾ ਹੁੰਗਾਰਾ ਆ ਰਿਹਾ ਜੀ, ਬਹੁਤ।
ਜਾਣੀ ਕਿ ਲੋਕੀ ਆ ਰਹੇ ਨੇ ਤਸਵੀਰਾਂ ਦੇਖਣ, ਕਿਤਾਬਾਂ ਲੈਣ ਵਾਸਤੇ ਆ ਰਹੇ ਨੇ।
ਹਾਂਜੀ, ਰਾਤ 10 ਵਜੇ 11 ਵਜੇ ਤੱਕ ਸੰਗਤ ਆਉਂਦੀ ਰਹੀ ਹੈ।
ਅੱਛਾ ਜੀ,
ਹਾਂਜੀ, ਬਹੁਤ ਮਤਲਬ ਉਤਸ਼ਾਹ ਲੋਕਾਂ ਦਾ।
ਅੱਜ ਤਾਂ ਸੰਗਤ ਹੋਰ ਜ਼ਿਆਦਾ ਵੱਧ ਚੁੱਕੀ ਹੈ, ਜਾਣੀ ਕਿ ਇਹ ਦਿਨ ਰਾਤ ਹੀ ਇਸੇ ਤਰੀਕੇ ਪ੍ਰਦਰਸ਼ਨ ਚੱਲੇਗੀ।
ਹਾਂਜੀ ਤੇ ਹਾਂਜੀ, ਤਿੰਨ ਤਿੰਨ ਦਿਨ ਅਜੇ ਇੱਦਾਂ ਹੀ ਚੱਲੇਗੀ ਜੀ।
ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਦੇ ਬਾਹਰ ਬਿਲਕੁਲ ਮੌਜੂਦ ਹਾਂ, ਜਿਸ ਥਾਂ ਤੇ ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਹੈ ਉਹ ਗੁਰੂ ਘਰ ਵਿਖੇ ਨਤਮਸਤਕ ਹੋ ਰਹੀ ਹੈ। ਗੁਰੂ ਸਾਹਿਬ ਜੀ ਦੀ ਸ਼ਹਾਦਤ ਨੂੰ ਸਿਜਦਾ ਕਰਨ ਵਾਸਤੇ ਲੱਖਾਂ ਦੀ ਗਿਣਤੀ ਦੇ ਵਿੱਚ ਜੋ ਸੰਗਤ ਹੈ ਚੱਕ ਨਾਨਕੀ ਨਗਰ ਮੌਜੂਦਾ ਸਮੇਂ ਦੇ ਵਿੱਚ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਵਿਖੇ ਪੁੱਜ ਰਹੀ ਆ। ਉੱਥੇ ਤੁਹਾਨੂੰ ਕੁਝ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਉਣੀਆਂ ਚਾਹਾਂਗੇ। ਇਹ ਤਸਵੀਰਾਂ ਨੇ ਜੋ ਕਲਾ ਦੇ ਮਾਧਿਅਮ ਦੇ ਜ਼ਰੀਏ ਕੁਝ ਬੱਚਿਆਂ ਨੇ, ਕੁਝ ਕਹਿ ਸਕਦੇ ਵਿਅਕਤੀਆਂ ਨੇ ਇਹ ਤਸਵੀਰਾਂ ਬਿਆਨ ਕੀਤੀਆਂ ਨੇ ਕਿ ਇੱਕ ਹੀ ਤਸਵੀਰ ਦੇ ਵਿੱਚ ਸਾਰਾ ਜਿਹੜਾ ਇਤਿਹਾਸ ਹੈ ਉਹ ਦਿਖਾ ਦਿੱਤਾ। ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਜੈਤਾ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਇਹ ਜੋ ਵੀ ਕਹਿ ਸਕਦੇ ਹੋ ਉਹਨਾਂ ਦਾ ਰੋਲ ਰਿਹਾ ਉਸ ਸਮੇਂ ਦੇ ਵਿੱਚ, ਕਿਉਂਕਿ ਦਿੱਲੀ ਦੇ ਚਾਂਦਨੀ ਚੌਂਕ ਤੋਂ ਲੈ ਕੇ ਇਹ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਪੁੱਜਣ ਤੱਕ ਦਾ ਇਤਿਹਾਸ ਕਹਿ ਸਕਦੇ ਇੱਕ ਪੇਂਟਿੰਗ ਦੇ ਵਿੱਚ ਦੱਸ ਦਿੱਤਾ ਗਿਆ। ਇਹ ਕਲਾ ਅਤੇ ਇਸ ਕਲਾ ਨੂੰ ਹੋਰ ਲੋਕਾਂ ਤੱਕ ਜਿਹੜਾ ਕਹਿ ਸਕਦੇ ਪਹੁੰਚਾਇਆ ਜਾ ਰਿਹਾ। ਐਗਜ਼ੀਬਿਸ਼ਨ ਲਗਾਈ ਵੀ ਹੈ, ਸਾਡੇ ਨਾਲ ਮੌਜੂਦ ਨੇ, ਪੂਰਾ ਇਹਨਾਂ ਦੀ ਟੀਮ ਮੌਜੂਦ ਹੈ। ਮੈਡਮ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਕਿਰਨਪ੍ਰੀਤ ਕੌਰ ਹੈ।
ਕਿੱਥੋਂ ਆਏ ਹੋ ਤੁਸੀਂ?
ਮੈਂ ਫਤਿਹਗੜ੍ਹ ਸਾਹਿਬ ਤੋਂ ਆਏ ਹਾਂ ਸਰ ਅਸੀਂ।
ਇਹ ਪੇਂਟਿੰਗਾਂ ਦੀ ਤੁਸੀਂ ਪ੍ਰਦਰਸ਼ਨੀ ਲਗਾਈ ਹੋਈ ਹੈ ਇੱਥੇ?
ਨਹੀਂ ਸਰ, ਇਹ ਅਸਲ 'ਚ ਨਾ ਬੱਚਿਆਂ ਨੂੰ ਅੱਜ ਕੱਲ੍ਹ I think ਇਤਿਹਾਸ ਬਾਰੇ ਪਤਾ ਨਹੀਂ ਹੋਊਗਾ, ਤਾਂ ਅਸੀਂ ਉਹ ਇਤਿਹਾਸ ਨੂੰ ਦਰਸਾਉਣ ਲਈ ਆਏ ਹਾਂ।
ਜੀ। ਤਾਂ ਕਿੰਨੀਆਂ ਪੇਂਟਿੰਗ ਤੁਸੀਂ ਇੱਥੇ ਲੈ ਕੇ ਪਹੁੰਚੇ ਹੋ ਇਸ ਸਮੇਂ?
ਅਸੀਂ 20 ਤੋਂ 25 ਪੇਂਟਿੰਗਸ ਲੈ ਕੇ ਇੱਥੇ ਆਏ ਹਾਂ, ਤਾਂ ਜੋ ਮਤਲਬ ਥੋੜਾ ਬੱਚਿਆਂ ਨੂੰ ਵੀ ਇਤਿਹਾਸ ਪਤਾ ਹੋਵੇ ਤੇ ਸਾਨੂੰ ਵੀ ਹੋਰ ਜਾਣਕਾਰੀ ਮਿਲ ਸਕੇ।
ਜ਼ਿਆਦਾਤਰ ਸਾਰੀਆਂ ਦੇ ਸਾਰੀਆਂ ਹਿਸਟੋਰੀਕਲ ਪੇਂਟਿੰਗ ਮੈਨੂੰ ਲੱਗ ਰਹੀਆਂ ਨੇ, ਕਿਉਂਕਿ ਸਾਰੀਆਂ ਧਾਰਮਿਕ ਨੇ।
ਹਾਂਜੀ, ਇਹ ਸਾਰੀਆਂ ਹਿਸਟੋਰੀਕਲ ਪੇਂਟਿੰਗਸ ਹੈ। ਅਸੀਂ ਇਹ ਮਤਲਬ ਸ਼ਹੀਦੀ ਦਿਹਾੜੇ ਕਰਕੇ ਹੀ ਸਾਰੀ ਹਿਸਟੋਰੀਕਲ ਪੇਂਟਿੰਗਸ ਲੈ ਕੇ ਆਏ ਹਾਂ।
ਇਹਨਾਂ ਦਿਨਾਂ ਦੇ ਵਿੱਚ ਹੁੰਦਾ ਕਿ ਲੋਕੀ ਨਾ ਆਪਦਾ ਸਮਾਨ ਬਣਾ ਕੇ ਵੇਚਣ ਲੱਗ ਜਾਂਦੇ ਨੇ। ਮੈਂ ਦੇਖ ਰਿਹਾ ਤੁਸੀਂ ਵੇਚ ਨਹੀਂ ਰਹੇ, ਤੁਸੀਂ ਦੱਸ ਰਹੇ ਹੋ, ਸਿਰਫ ਇਤਿਹਾਸ ਦੱਸ ਰਹੇ ਹੋ।
ਹਾਂਜੀ, ਇਹ ਸਿਰਫ ਦਿਖਾਉਣ ਲਈ ਲੈ ਕੇ ਆਏ ਹਾਂ, ਵੇਚਣ ਦਾ ਸਾਡਾ ਕੋਈ ਇਰਾਦਾ ਨਹੀਂ ਹੈਗਾ ਇਹਨਾਂ ਨੂੰ, ਕਿਉਂਕਿ
ਆਈਡੀਆ ਕਿਸ ਤਰੀਕੇ ਦਿਮਾਗ 'ਚ ਆਉਂਦਾ? ਕਿਉਂਕਿ ਮੈਂ ਆਹ ਪੇਂਟਿੰਗ ਜਦੋਂ ਘੁੰਮ ਕੇ ਦੇਖੀ ਤਾਂ ਇਸ ਪੇਂਟਿੰਗ ਦੇ ਵਿੱਚ ਸਾਰਾ ਕੁਝ ਦਿਖਾਈ ਦਿੰਦਾ। ਤਾਂ ਇਹ ਕਿਸ ਨੇ ਬਣਾਈ ਸੀ ਪੇਂਟਿੰਗ, ਕਿਸ ਨੇ ਬਣਾਈ ਸੀ ਇਹ?
ਇਹ ਸਾਡੀ ਪੂਰੀ ਟੀਮ ਮਿਲ ਕੇ ਬਣਾਉਂਦੀ ਆ। ਤਾਂ ਅਸੀਂ ਮਤਲਬ
ਇਹ ਆਈਡੀਆ ਕਿੱਥੋਂ ਆਇਆ? ਆਈਡੀਆ ਕਿੱਥੋਂ ਆਇਆ?
ਇਹ ਅਸੀਂ
ਸਾਡੇ ਸ਼ਗਨ ਮੈਮ ਨੇ ਜੋ ਮੈਨੂੰ ਉਹਨਾਂ ਦੀ ਇਮੇਜੀਨੇਸ਼ਨ ਦੇ ਨਾਲ ਸਾਰੇ ਆਰਟਿਸਟ ਵਰਕ ਕਰਦੇ ਨੇ।
ਅੱਛਾ, ਠੀਕ ਹੈ।
ਹਾਂਜੀ।
ਇਹਦੇ ਵਿੱਚ ਸਾਰਾ ਕੁਝ ਦਿਖ ਰਿਹਾ ਹੈ ਨਾ, ਭਾਈ ਜੈਤਾ ਜੀ ਵੀ ਨੇ, ਭਾਈ ਦਿਆਲਾ ਜੀ ਵੀ ਨੇ, ਭਾਈ ਮਤੀ ਦਾਸ ਜੀ ਵੀ ਨੇ, ਗੁਰੂ ਤੇਗ ਬਹਾਦਰ ਜੀ ਵੀ ਨੇ।
ਹਾਂਜੀ, ਮਤਲਬ ਕੁਝ ਪੇਂਟਿੰਗਾਂ ਇੱਦਾਂ ਦੀਆਂ ਹੁੰਦੀਆਂ, ਉਹਨਾਂ ਨੂੰ ਦੇਖ ਕੇ ਇਤਿਹਾਸ ਦੱਸਣ ਦੀ ਜ਼ਰੂਰਤ ਨਾ ਪਵੇ, ਦੇਖ ਕੇ ਇਤਿਹਾਸ ਆਪਣੇ ਮੂੰਹੋਂ ਬੋਲੇ।
ਕਿਉਂਕਿ ਇਹ ਆਪਣੇ ਮੂੰਹੋਂ ਆਪ ਬੋਲ ਰਹੀ ਹੈ।
ਹਾਂਜੀ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ 350 ਸਾਲਾ ਸ਼ਤਾਬਦੀ ਜਿੱਥੇ ਕਿਸੇ ਦੇ ਮਨਾਈ ਜਾ ਰਹੀ ਆ, ਉੱਥੇ ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਆ ਉਹ ਗੁਰੂ ਘਰਾਂ ਵਿਖੇ ਨਤਮਸਤਕ ਹੋ ਰਹੀ ਆ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਹੈ ਉਹ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋ ਰਹੀ ਹੈ। ਜਿਸ ਜਗ੍ਹਾ ਦੇ ਉੱਪਰ ਅਸੀਂ ਇਸ ਸਮੇਂ ਮੌਜੂਦ ਹਾਂ, ਇਸ ਜਗ੍ਹਾ ਦੇ ਉੱਪਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀਗਾ ਅਤੇ ਅੱਜ ਸਵੇਰੇ ਜੋ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਵਿਖੇ ਅਤੇ 3 ਦਿਨ ਬਾਅਦ ਕਹਿ ਸਕਦੇ ਅਖੰਡ ਪਾਠ ਸਾਹਿਬ ਦੇ ਭੋਗ ਨੇ ਉਹ ਪਾਏ ਜਾਣਗੇ। ਇਸ ਦਰਮਿਆਨ ਜੋ ਵੱਖੋ ਵੱਖਰੇ ਜਿਹੜੇ ਧਾਰਮਿਕ ਪ੍ਰੋਗਰਾਮ ਨੇ, ਸਮਾਗਮ ਨੇ, ਉਹ ਵੱਡੀ ਗਿਣਤੀ ਦੇ ਵਿੱਚ ਜੋ ਕਿ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਵੱਖ-ਵੱਖ ਧਰਮ ਪ੍ਰਚਾਰਕ ਕਮੇਟੀਆਂ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਕਰਵਾਏ ਜਾ ਰਹੇ ਨੇ। ਉੱਥੇ ਖਾਸ ਤੌਰ ਤੇ ਕਹਿ ਸਕਦੇ ਹਾਂ 27 ਤਰੀਕ ਨੂੰ ਇਸ ਸਥਾਨ ਦੇ ਉੱਪਰ ਅਖੰਡ ਪਾਠ ਸਾਹਿਬ ਦੇ ਭੋਗ ਆਰੰਭ ਹੋਣਗੇ ਅਤੇ 29 ਤਰੀਕ ਨੂੰ ਜਿਸ ਦਿਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਕਹਿ ਸਕਦੇ ਹਾਂ ਕੀਤਾ ਗਿਆ ਸੀਗਾ, ਉਸ ਦਿਨ ਕਹਿ ਸਕਦੇ ਇਸ ਜਗ੍ਹਾ ਦੇ ਉੱਪਰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਵੱਡੀ ਗਿਣਤੀ ਦੇ ਵਿੱਚ ਸੰਗਤ ਗੁਰੂ ਘਰਾਂ ਵਿਖੇ ਨਤਮਸਤਕ ਹੋ ਰਹੀ ਹੈ। ਉੱਥੇ ਖਾਸ ਤੌਰ ਤੇ 28 ਤਰੀਕ ਨੂੰ ਜੋ ਭਾਈ ਜੈਤਾ ਜੀ ਮਾਰਗ, ਜਿਸ ਮਾਰਗ ਦੇ ਜ਼ਰੀਏ ਭਾਈ ਜੈਤਾ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਬਿਬਾਨਗੜ੍ਹ ਵਿਖੇ ਪੁੱਜੇ ਸੀਗੇ ਅਤੇ ਬਿਬਾਨਗੜ੍ਹ ਤੋਂ ਹੁੰਦੇ ਹੋਏ ਅਨੰਦਪੁਰ ਸਾਹਿਬ ਵਿਖੇ ਪੁੱਜੇ ਸਨ, ਤਾਂ ਉਸ ਰਸਤੇ ਦੇ ਜ਼ਰੀਏ ਹੀ ਉਹ ਵੱਖ-ਵੱਖ ਪੜਾਵਾਂ ਜ਼ਰੀਏ ਹੁੰਦਾ ਹੋਇਆ ਇੱਕ ਵਿਸ਼ਾਲ ਨਗਰ ਕੀਰਤਨ 28 ਤਰੀਕ ਦੀ ਸ਼ਾਮ ਨੂੰ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਵਿਖੇ ਪੁੱਜੇਗਾ ਅਤੇ ਉਸ ਤੋਂ ਬਾਅਦ 29 ਤਰੀਕ ਨੂੰ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਵਿਖੇ ਆ ਕੇ ਸੰਪੂਰਨ ਹੋ ਜਾਏਗਾ। ਤਾਂ ਇਹ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਕਿਉਂਕਿ ਇਸ ਦਰਮਿਆਨ ਵੱਖੋ ਵੱਖਰੇ ਜਿਹੜੇ ਸਮਾਗਮ ਨੇ, ਧਾਰਮਿਕ ਜੇ ਸਮਾਗਮ ਨੇ, ਰਾਗੀ ਜਥਾ ਹੋਵੇ, ਢਾਡੀ ਜਥਾ ਹੋਵੇ, ਕਵੀ ਦਰਬਾਰ ਹੋਵੇ, ਤਾਂ ਵੱਖੋ ਵੱਖਰੇ ਜਿਹੜੇ ਸਮਾਗਮ ਨੇ, ਗੱਤਕੇ ਦੇ ਮੁਕਾਬਲੇ ਹੋਣ, ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਕਿ ਸਿੱਖੀ ਸਿਧਾਂਤ ਦੇ ਨਾਲ ਜੋੜਿਆ ਜਾਵੇ, ਤਾਂ ਉਸ ਨੂੰ ਲੈ ਕੇ ਵੱਖੋ ਵੱਖਰੇ ਜਿਹੜੇ ਉਪਰਾਲੇ ਨੇ ਕਹਿ ਸਕਦੇ ਕੀਤੇ ਜਾ ਰਹੇ ਨੇ। ਇਸ ਸਮੇਂ ਜੋ ਸੰਗਤਾਂ ਨੇ ਕਹਿ ਸਕਦੇ ਗੁਰੂ ਘਰ ਵਿਖੇ ਨਤਮਸਤਕ ਹੋ ਰਹੀਆਂ ਨੇ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਰਹੀਆਂ ਨੇ। ਉੱਥੇ ਪੰਜਾਬ ਸਰਕਾਰ ਵੱਲੋਂ ਵੀ 3 ਦਿਨ 23 ਅਤੇ 23, 24 ਅਤੇ 25 ਤਰੀਕ ਨੂੰ ਵੱਡੇ ਸਮਾਗਮ ਨੇ ਜਿਹੜੇ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਜਿਹੜੇ ਰੱਖੇ ਗਏ ਨੇ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚਣ ਦੀ ਉਮੀਦ ਜਤਾਈ ਜਾ ਰਹੀ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਜੋ ਸ਼ਤਾਬਦੀ ਮਨਾਈ ਜਾ ਰਹੀ ਹੈ, ਉਸ ਸ਼ਤਾਬਦੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਹੈ ਉਹ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀ ਹੈ। ਇਕੱਲੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ ਨਹੀਂ, ਹਰਿਆਣਾ ਦੇ ਵੱਖ-ਵੱਖ ਜ਼ਿਲ੍ਹੇ ਨਹੀਂ, ਹਿਮਾਚਲ ਦੇ ਇਕੱਲੇ ਵੱਖ-ਵੱਖ ਜ਼ਿਲ੍ਹੇ ਨਹੀਂ, ਹੋਰ ਬਹੁਤ ਥਾਵਾਂ ਤੋਂ ਜਿਹੜੀ ਸੰਗਤ ਹੈ ਉਹ ਕਹਿ ਸਕਦੇ ਹਾਂ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਵਿਖੇ ਆ ਰਹੀ ਹੈ। ਸਾਡੇ ਨਾਲ ਇੱਕ ਜਥਾ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਮੈਮ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। We are all the way from Mumbai. ਅਸੀਂ ਸਾਰੇ ਮੁੰਬਈ ਤੋਂ ਆਏ ਹਾਂ।
ਹਾਂਜੀ,
ਸਾਡੇ ਗਰੁੱਪ ਅੰਦਰ 120 ਬੰਦੇ ਆਏ ਨੇ ਔਰ ਅਸੀਂ ਫਸਟ ਟਾਈਮ ਆਏ ਅਨੰਦਪੁਰ ਸਾਹਿਬ।
ਅੱਛਾ ਜੀ,
ਗੁਰੂ ਮਹਾਰਾਜ ਨੂੰ ਬਹੁਤ ਸ਼ੁਕਰਾਨਾ ਕਰਨਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ, ਜਿਨ੍ਹਾਂ ਨੇ ਸਾਨੂੰ 350 ਸਾਲ ਦੇ ਗੁਰਪੁਰਬ ਵਿੱਚ, ਸ਼ਹੀਦੀ ਸ਼ਹਾਦਤ ਗੁਰਪੁਰਬ ਵਿੱਚ ਸਾਨੂੰ ਸ਼ਾਮਿਲ ਕੀਤਾ ਗੁਰੂ ਮਹਾਰਾਜ ਨੇ।
ਔਰ ਅਸੀਂ 19 ਤੋਂ ਆਏ ਹਾਂ, 19 ਤੋਂ ਲੈ ਕੇ ਅਸੀਂ ਹੁਣ 30 ਤਾਰੀਖ ਤੱਕ ਹਾਂ। 1 ਤਰੀਕ ਨੂੰ ਸਾਡੀ ਵਾਪਸੀ ਹੋ ਜਾਏਗੀ।
ਯਾਨੀ ਕਿ 11-12 ਦਿਨ ਤੁਸੀਂ ਇੱਥੇ ਹੀ ਸੇਵਾ ਕਰ ਰਹੇ ਹੋ।
ਜੋੜੇ ਘਰ ਦੀ ਸਾਡੀ ਸੇਵਾ ਹੈ, ਸਾਡੀ ਸੰਗਤ ਦੀ, ਸਾਰਿਆਂ ਦੀ।
ਵੱਖ-ਵੱਖ ਗਰੁੱਪ ਬਣਾਏ ਨੇ, ਕਿਸੇ ਨੂੰ ਕਿਸੇ ਦੀ ਸੇਵਾ ਦਿੱਤੀ ਵੀ ਹੈ, ਕਿਸੇ ਬੰਦੇ ਨੂੰ ਕਿਸੇ ਚੀਜ਼ ਦੀ ਸੇਵਾ ਦਿੱਤੀ।
ਹਾਂਜੀ, ਸਾਡੀ ਸਭ ਅਲੱਗ-ਅਲੱਗ ਜਗ੍ਹਾ ਤੇ ਚਾਰ ਜੋੜੇ ਘਰ ਇੱਥੇ ਹੈ ਨੇ। ਅਸੀਂ ਚਾਰ ਜੋੜੇ ਘਰ ਤੇ ਸਾਡੀ 120 ਸੰਗਤ ਡਿਸਟ੍ਰੀਬਿਊਟ ਹੋਈ ਪਈ ਹੈ ਜਗ੍ਹਾ ਜਗ੍ਹਾ ਤੇ।
ਇਹ ਇਸ ਵਾਰ ਮਨ ਕਿਵੇਂ ਬਣ ਗਿਆ? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਪਹਿਲੀ ਵਾਰੀ ਇਸ ਤਰੀਕੇ ਅਸੀਂ ਆਏ ਹਾਂ ਐਡਾ ਵੱਡਾ ਜਥਾ ਲੈ ਕੇ, ਕਿਉਂਕਿ ਹੁੰਦਾ ਕੀ ਹੈ, ਹਰ ਵਾਰ ਪਲੈਨਿੰਗਾਂ ਬਣ ਜਾਂਦੀਆਂ ਹੁੰਦੀਆਂ ਨੇ, ਅਖੀਰ ਤੇ ਇੰਪਲੀਮੈਂਟ ਨਹੀਂ ਹੁੰਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਜੋ ਜਥਾ ਸੇਵਾ ਕਰਨ ਆਇਆ ਹੈ, ਇਹ ਸੇਵਕ ਜਥਾ ਮਲਾਡ ਬੰਬਈ ਤੋਂ ਹੈ।
ਜੀ।
ਸਾਨੂੰ ਸ਼੍ਰੋਮਣੀ ਕਮੇਟੀ ਨੇ ਆਫਰ ਕੀਤੀ ਵੀ ਐਤਕੀ 300 ਸਾਲਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ,
350, 350
350 ਸਾਲ ਦਾ।
350 ਸਾਲਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ, ਤੁਹਾਨੂੰ ਜੋੜਿਆਂ ਦੀ ਸੇਵਾ ਦਿੱਤੀ ਜਾਂਦੀ ਹੈ, ਸੰਗਤਾਂ ਦੇ ਜੋੜੇ ਰੱਖਣ ਦੀ ਸੇਵਾ ਦਿੱਤੀ ਜਾਂਦੀ।
ਜੀ।
ਸਾਨੂੰ ਚਾਰ ਜਗ੍ਹਾ ਤੇ ਜੋੜਿਆਂ ਸੇਵਾ ਤੇ ਦਿੱਤੀ ਹੈ ਉਹਨਾਂ ਨੇ, ਤੇ ਚਾਰੇ ਜਗ੍ਹਾ ਤੇ ਅਸੀਂ ਜੋੜੇ ਦੇ ਮਤਲਬ ਸੇਵਾ ਨਿਭਾ ਰਹੇ ਹਾਂ, 24 ਘੰਟੇ ਸੇਵਾ ਕਰ ਰਹੇ ਹਨ।
ਚਾਰ ਦੀ ਵੀ ਦਿੱਤੀ ਹੈ। ਨਾਸ਼ਤੇ, ਚਾਹ ਨਾਸ਼ਤੇ 24 ਘੰਟੇ
ਰਾਤ
ਪਰਿਵਾਰਾਂ ਦੇ ਪਰਿਵਾਰ ਆਏ ਹੋ ਜਾਂ ਇਕੱਲੇ ਇਕੱਲੇ ਜੀ ਆਏ ਇੱਕ ਇੱਕ ਘਰ ਚੋਂ?
ਪੂਰੀ ਗਰੁੱਪ ਆਇਆ ਸਾਡੇ, ਪੂਰਾ
ਕੁਛ ਮੈਂਬਰ ਸਾਡੇ ਆ, ਮੀਆਂ ਬੀਵੀ ਬੱਚੇ ਸਮੇਤ ਆਇਆ, ਕੋਈ ਅਲੱਗ-ਅਲੱਗ ਵੀ ਆਇਆ।
ਫੈਮਿਲੀ, ਪੂਰੀ ਫੈਮਿਲੀ।
ਟੋਟਲ ਸਾਡੇ 110 ਆਦਮੀ ਆ।
ਹਾਂਜੀ,
ਤੇ
ਟੋਟਲ 110 ਜਣੇ ਬੰਬੇ ਤੋਂ ਆਏ ਹੋ। ਕੋਈ ਕਿਵੇਂ ਵਹੀਕਲਾਂ ਤੇ ਆਏ ਹੋ ਜਾਂ ਜਹਾਜ਼ ਜੂਝ ਤੇ ਆਏ, ਕਿਵੇਂ ਆਏ?
ਸਾਰੇ ਹੀ ਸੇਵਾ ਕਰ ਰਹੇ ਨੇ।
ਨਹੀਂ, ਅਸੀਂ ਬਾਈ ਟ੍ਰੇਨ ਹੀ ਆਏ ਆ।
ਨਹੀਂ, ਟ੍ਰੇਨ, ਬਾਈ ਟ੍ਰੇਨ ਆਏ ਆ।
By train.
ਜਦੋਂ ਸਾਨੂੰ ਸੇਵਾ ਮਿਲੀ, ਅਸੀਂ ਰਿਜ਼ਰਵੇਸ਼ਨ ਕਰ ਲਈ ਸੀ ਤੇ ਸਾਰੇ ਮੈਂਬਰਾਂ ਨੂੰ ਪੂਰਾ ਤਿਆਰ ਰੱਖਿਆ ਸੀ।
ਹਾਂਜੀ,
ਤੇ ਜਦੋਂ ਉਹਨਾਂ ਸਾਨੂੰ ਜੋੜਿਆਂ ਦੀ ਸੇਵਾ ਦਿੱਤੀ, ਫਿਰ ਸਾਨੂੰ ਉਹਨਾਂ ਮੈਸੇਜ ਭੇਜਿਆ ਵੀ ਤੁਸੀਂ ਸਵੇਰ ਦਾ ਚਾਹ ਨਾਸ਼ਤਾ ਜਿਹੜਾ ਹੈ ਉਹ ਵੀ ਬੰਬੇ ਦੀ ਸੰਗਤ ਹੀ ਕਰੇਗੀ, ਮਲਾਡ ਸੇਵਕ ਜਥਾ ਕਰੇਗਾ।
ਸਾਰਾ ਕੁਝ, ਲੰਗਰ ਹਾਲ
ਉਹਦਾ ਤਕਰੀਬਨ 14-15 ਲੱਖ ਰੁਪਏ ਦਾ ਖਰਚਾ ਸੀਗਾ ਔਰ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਸਾਰਾ ਪੈਸਾ ਇਕੱਠਾ ਕੀਤਾ ਔਰ ਉਹਦੇ ਵਿੱਚ ਦੋ ਤਿੰਨ ਮਿੱਠੇ, ਮੱਠਰੀ, ਬਾਲੂਸ਼ਾਹੀ ਆ, ਸ਼ੱਕਰਪਾਰੇ ਔਰ ਮੱਠੀ ਵਗੈਰਾ ਸਾਰਾ, ਬਿਸਕੁਟ ਦੇ ਪੈਕਟ, ਇਹ ਸਾਰੇ ਅਸੀਂ ਮਤਲਬ ਇੱਥੋਂ ਆਣ ਕੇ ਖਰੀਦੇ, ਜੋ ਹੁਣ ਤੱਕ ਸੇਵਾ 10 ਦਿਨ ਤੱਕ ਸੇਵਾ ਚੱਲੇਗੀ।
24 ਆਵਰਸ।
ਵੱਡੀ ਵੱਡੀ ਗਿਣਤੀ ਦੇ ਵਿੱਚ ਜੋ ਸੇਵਕ ਜਥਾ ਕਹਿ ਸਕਦੇ ਆ, ਸੇਵਕ ਜਥਾ ਜਿਹੜਾ ਕਹਿ ਸਕਦੇ ਬੰਬੇ ਤੋਂ ਪੁੱਜਿਆ, ਉਹਨਾਂ ਵੱਲੋਂ ਜਿਹੜੀ ਕੀ ਇੱਥੇ ਸੇਵਾ ਕੀਤੀ ਜਾ ਰਹੀ ਹੈ।
ਜੋ ਸਾਡਾ ਜਥੇਦਾਰ ਆ।
ਤਕਰੀਬਨ 110 ਲੋਕਾਂ ਦੀ ਗਿਣਤੀ ਵਾਲਾ ਇਹ ਜਥਾ ਜਿਹੜਾ ਕਹਿ ਸਕਦੇ ਬੰਬੇ ਤੋਂ ਆ ਕੇ ਅਨੰਦਪੁਰ ਸਾਹਿਬ ਵਿਖੇ ਸੇਵਾ ਕਰ ਰਿਹਾ।